ਤੇ ਅਸੀਂ ਸ਼ਿਫਟਸ ਬਣਾਈਆਂ ਅੱਠ ਅੱਠ ਘੰਟਿਆਂ ਦੀਆਂ ਤੇ ਤਿੰਨ ਸ਼ਿਫਟਸ ਦੇ ਵਿੱਚ ਅਸੀਂ ਅ, ਨਾਕੇ ਲਾ ਰਹੇ ਹਾਂ ਪੂਰੇ ਸ਼ਹਿਰ ਦੇ ਵਿੱਚ। ਉੱਨੀ ਪੁਲਿਸ ਸਟੇਸ਼ਨ ਹੈਗੇ ਆ ਤੇ ਉੱਨੀ ਦੇ ਹਿਸਾਬ ਨਾਲ ਇਨਟੂ ਥ੍ਰੀ ਕਰਕੇ ਤੇ ਅਸੀਂ ਅ, ਨਾਕੇ ਲੱਗੇ ਆ। Inner point, outer point, India Gate ਹੋ ਗਿਆ, ਗੋਲਡਨ ਗੇਟ ਹੋ ਗਿਆ, ਆਪਣੀ ਜਿਹੜੀ ਹੈ ਤੁਹਾਡੀਆਂ ਸੜਕਾਂ ਜਾਂਦੀ ਹੈ ਲੋਹਾਰਕਾ ਰੋਡ, ਫਤਿਹਗੜ੍ਹ ਚੂੜੀਆਂ ਰੋਡ ਤੇ ਆਪਣਾ ਇੱਕ ਹੋਰ ਜਿਹੜੀ ਹੈ ਬਟਾਲੇ ਵਗੈਰਾ ਨੂੰ ਜਾਂਦੀ ਹੈ ਸੜਕ। ਤੇ ਸਾਡਾ ਉਸ ਤੋਂ ਇਲਾਵਾ ਜਿਹੜੇ ਰਣਜੀਤ ਐਵਨਿਊ, ਲਾਰੈਂਸ ਰੋਡ ਤੇ ਹੋਰ ਮਾਰਕੀਟਸ ਹੋ ਗਈਆਂ, ਸ਼ਹਿਰ ਦੀਆਂ ਹੋ ਗਈਆਂ, ਵਾਲਡ ਸਿਟੀ, ਸਾਡੀ ਸਾਰੀ ਪ੍ਰੋਪਰ ਚੈਕਿੰਗ ਹੈਗਾ। ਡਿਸਟ੍ਰਿਕਟ ਦੀ ਸਪੈਸ਼ਲ ਬ੍ਰਾਂਚ ਹੈ, ਨਾਲੇ ਅ, ਆਪਣਾ ਸਾਡੇ ਇੰਟੈਲੀਜੈਂਸ ਵਿੰਗ ਹੈ, ਅਸੀਂ ਉਹਨਾਂ ਦੀ ਵੀ ਹੈਲਪ ਲੈਂਦੇ ਹਾਂ ਤੇ ਕੋਈ ਵੀ ਸ਼ਰਾਰਤੀ ਅਨਸਰ ਹੋਏ, ਅਸੀਂ ਉਹਨੂੰ ਨੈਬ ਕਰਨ ਲਈ ਪੂਰੇ ਅ, ਹੈਗੇ ਆ ਅ, ਤਿਆਰ।
ਫੈਸਟੀਵਲ ਸੀਜ਼ਨ ਦੀ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਆ, ਤਾਂ ਗੁਰੂ ਨਗਰੀ ਦੇ ਵਿੱਚ ਕੀ ਕੁਝ ਸੁਰੱਖਿਆ ਪ੍ਰਬੰਧ ਜਿਹੜੇ ਆ ਕਰ ਦਿੱਤੇ ਗਏ ਨੇ? ਤਾਂ ਸਾਡੇ ਨਾਲ ਇਹ ਸਾਰੇ ਮਾਮਲੇ ਉੱਤੇ ਗੱਲ ਕਰਨ ਲਈ ਮੌਜੂਦ ਹੈਗੇ ਨੇ D C P law and order Vijay Alam Singh, ਤਾਂ ਉਹਨਾਂ ਨਾਲ ਗੱਲ ਕਰਦੇ ਆ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਕਾਫੀ ਜ਼ਿਆਦਾ ਕਹਿ ਸਕਦੇ ਸ- ਸੁਰੱਖਿਆ ਪ੍ਰਬੰਧ ਜਿਹੜੇ ਵਧਾ ਦਿੱਤੇ ਗਏ ਨੇ ਗੁਰੂ ਨਗਰੀ ਦੇ ਵਿੱਚ, ਨਾਕੇ ਬਹੁਤ ਜ਼ਿਆਦਾ ਲਗਾ ਦਿੱਤੇ ਗਏ ਨੇ। ਅ, ਪੁਖਤਾ ਜਾਣਕਾਰੀ ਜਿਹੜੀ ਆ ਜ਼ਰੂਰ ਸਾਂਝੀ ਕਰੋ, ਜਿਹੜੇ ਦਰਸ਼ਕ ਦੇਖ ਰਹੇ ਉਹਨਾਂ ਨੂੰ ਪਤਾ ਲੱਗ ਸਕੇ।
ਫੈਸਟੀਵਲ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਪੁਲਿਸ ਕਮਿਸ਼ਨਰ amritsar ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਨੇ ਰੈਗੂਲਰ ਮੀਟਿੰਗਸ ਲੈਂਦੇ ਆ ਤੇ ਹਦਾਇਤਾਂ ਦਿੱਤੀਆਂ ਕਿ ਹਰ ਥਾਣਾ ਦੋ ਤੋਂ ਤਿੰਨ ਨਾਕੇ ਲਾ ਕੇ ਰੱਖੇਗਾ ਕਿ ਤੇ ਜਿਹੜੇ ਨਾਕੇ ਹੋਣਗੇ ਵਿਦ ਪ੍ਰੋਪਰ ਬੈਰੀਕੇਡਸ, ਆਰਮਡ ਨਾਕੇ, ਤੇ ਜਿਹੜੇ twenty four hours round the clock ਸਾਡੇ ਨਾਕੇ ਹੈਗੇ। ਸਾਨੂੰ ਹੈੱਡਕੁਆਟਰਸ ਵੱਲੋਂ ਐਡੀਸ਼ਨਲ ਫੋਰਸ ਵੀ ਮੁਹੱਈਆ ਹੋਈ ਹੈ ਤੇ ਰਾਊਂਡ ਦ ਕਲੌਕ ਨਾਕੇ ਚੱਲ ਰਹੇ ਹੈ। ਤੇ ਅਸੀਂ ਸ਼ਿਫਟਸ ਬਣਾਈਆਂ ਅੱਠ ਅੱਠ ਘੰਟਿਆਂ ਦੀਆਂ ਤੇ ਤਿੰਨ ਸ਼ਿਫਟਸ ਦੇ ਵਿੱਚ ਅਸੀਂ ਅ, ਨਾਕੇ ਲਾ ਰਹੇ ਹਾਂ ਪੂਰੇ ਸ਼ਹਿਰ ਦੇ ਵਿੱਚ। ਤੇ ਜਿਵੇਂ ਕਿ ਸਾਡੇ ਉੱਨੀ ਪੁਲਿਸ ਸਟੇਸ਼ਨ ਹੈਗੇ ਆ ਤੇ ਉੱਨੀ ਦੇ ਹਿਸਾਬ ਨਾਲ ਇਨਟੂ ਥ੍ਰੀ ਕਰਕੇ ਤੇ ਅਸੀਂ ਅ, ਨਾਕੇ ਲੱਗੇ ਆ। ਤੇ ਉਸ ਤੋਂ ਇਲਾਵਾ ਜਿਹੜੇ ਸਾਰੇ ਸੀਨੀਅਰ ਅਫਸਰਸ ਹੈਗੇ ਆ, from the rank of sub divisional A C Ps ਤੋਂ ਉੱਪਰ ਤੱਕ, ਡੀਸੀਪੀਸ, ਡੀਸੀਪੀ ਲੈਵਲ ਤੱਕ ਸਾਰੇ ਹੀ ਬਾਹਰ ਰਹਿ ਰਹੇ। ਇਨਫੈਕਟ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਮਾਨਯੋਗ ਕਮਿਸ਼ਨਰ ਸਾਹਿਬ ਵੀ ਨਾਈਟ ਦੇ ਵਿੱਚ ਵੀ ਬਾਹਰ ਨਿਕਲਦੇ ਆ, ਸਾਰੇ ਨਾਕੇ ਆਪ ਖੁਦ ਚੈੱਕ ਕਰਦੇ ਆ। ਤੇ ਅ, ਜਿਵੇਂ ਕਿ ਰਾਮਲੀਲਾ ਚੱਲ ਰਹੀਆਂ ਤੇ ਪਰਸੋਂ ਆਪਣਾ ਦੋ ਤਰੀਕ ਨੂੰ ਦੁਸਹਿਰਾ ਵੀ ਹੈ, ਤੇ ਅਸੀਂ ਆਪ ਖੁਦ ਉੱਥੇ ਜਾ ਕੇ ਸਾਰੇ ਪ੍ਰਬੰਧਾਂ ਨੂੰ ਦੇਖ ਰਹੇ ਹਾਂ। ਤੇ ਸੀਨੀਅਰ ਅਫਸਰਸ ਤੇ ਹਰ ਇੱਕ ਜ਼ੋਨ ਦਾ ਹੈੱਡ ਇੱਕ ਡੀਸੀਪੀ ਲੈਵਲ ਆਫੀਸਰ ਹੈ, ਜ਼ੋਨ ਵਨ, ਟੂ, ਥ੍ਰੀ ਜਿਵੇਂ ਆਪਣੀ ਹੈਗੀ ਹੈ, ਤੇ ਐਸਪੀ ਲੈਵਲ ਆਫੀਸਰਸ ਉਹ ਵੀ ਹੈਗੇ। ਜਿਹੜੇ ਸਾਡੇ ਆਫੀਸਰਸ ਜਿਹੜੇ ਸਬ ਡਿਵੀਜ਼ਨਲ ਨਹੀਂ ਹੈਗੇ ਆ, ਉਹਨਾਂ ਨੂੰ ਵੀ ਪਰ ਪੁਲਿਸ ਸਟੇਸ਼ਨ ਅਲਾਟ ਕੀਤਾ ਕਿ ਪੂਰੀ ਨਿਗਰਾਨੀ ਰਹੇ ਤੇ ਕੋਈ ਸ਼ਰਾਰਤੀ ਅਨਸਰ ਵੀ ਨਾ ਉੱਥੇ ਪਰ ਮਾਰ ਸਕੇ। ਤੇ ਉਸ ਤੋਂ ਇਲਾਵਾ ਜਿਹੜੇ ਆਪਣਾ ਆਫਿਸ ਸਟਾਫ ਹੈ ਆਫੀਸਰਸ ਦਾ, ਰੀਡਰਸ ਹੋ ਗਏ ਜਾਂ ਸਪੋਰਟਿੰਗ ਸਟਾਫ ਹੋ ਗਿਆ, ਉਹ ਸਾਰਾ ਹੀ ਅਸੀਂ ਲਾਅ ਐਂਡ ਆਰਡਰ ਡਿਊਟੀ ਲਈ ਕੱਢਿਆ ਜੀ।
ਇਸ ਦੇ ਨਾਲ ਖਾਸ ਤੌਰ ਦੇ ਉੱਤੇ ਜਿਹੜੇ ਗੁਰੂ ਨਗਰੀ ਦੇ ਕਹਿ ਸਕਦੇ ਹਾਂ ਕਿ ਇਨਰ ਐਂਡ ਆਊਟਰ ਪੁਆਇੰਟ ਹੈਗੇ ਨੇ, ਤਾਂ ਉਹਨਾਂ ਤੇ ਖਾਸ ਤੌਰ ਤੇ ਧਿਆਨ ਰੱਖਣ ਨੂੰ ਜਿਹੜਾ ਕਹਿ ਲਈਏ ਕਿ ਨਾਕੇ ਜਿਹੜੇ ਜ਼ਿਆਦਾਤਰ ਚੌਕਸੀ ਵਧਾਈ ਗਈ ਆ ਉੱਥੇ?
ਬਿਲਕੁਲ ਜੀ, inner point, outer point, India Gate ਹੋ ਗਿਆ, ਗੋਲਡਨ ਗੇਟ ਹੋ ਗਿਆ, ਆਪਣੀ ਜਿਹੜੀ ਹੈ ਤੁਹਾਡੀਆਂ ਸੜਕਾਂ ਜਾਂਦੀ ਹੈ ਲੋਹਾਰਕਾ ਰੋਡ, ਫਤਿਹਗੜ੍ਹ ਚੂੜੀਆਂ ਰੋਡ ਅਤੇ ਆਪਣਾ ਇੱਕ ਹੋਰ ਜਿਹੜੀ ਹੈ ਬਟਾਲੇ ਵਗੈਰਾ ਨੂੰ ਜਾਂਦੀ ਹੈ ਸੜਕ, ਤੇ ਸਾਡਾ ਉਸ ਤੋਂ ਇਲਾਵਾ ਜਿਹੜੇ ਰਣਜੀਤ ਐਵਨਿਊ, ਲਾਰੈਂਸ ਰੋਡ ਤੇ ਹੋਰ ਮਾਰਕੀਟਸ ਹੋ ਗਈਆਂ, ਸ਼ਹਿਰ ਦੀਆਂ ਹੋ ਗਈਆਂ, ਵਾਲਡ ਸਿਟੀ, ਸਾਡੀ ਸਾਰੀ ਪ੍ਰੋਪਰ ਚੈਕਿੰਗ ਚੱਲਦੀ ਹੈ ਤੇ ਸਾਡੀ ਐਂਟੀ ਸੈਬੋਟੇਜ ਟੀਮਸ ਵੀ ਬਾਹਰ ਨੇ, ਉਹ ਵੀ ਰਾਊਂਡ ਦਾ ਕਲੌਕ ਚੈਕਿੰਗ ਕਰਦੀਆਂ। ਰੇਲਵੇ ਸਟੇਸ਼ਨ, ਬੱਸ ਸਟੈਂਡ, ਸਰਕਾਰੀ ਬਿਲਡਿੰਗਸ, ਅਸੀਂ ਪ੍ਰੋਪਰ ਟਾਈਮ ਟੂ ਟਾਈਮ ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਐਂਟੀ ਸੈਬੋਟੇਜ ਚੈੱਕਸ ਕਰਾ ਰਹੇ ਹਾਂ। ਸਾਰੇ ਐਸਐਚਓ ਸਾਡੇ ਬਾਹਰ ਨੇ, ਜਿਹੜੇ ਸਾਡੇ ਪੀਸੀਆਰ ਵੈਨਸ ਹੈਗੀਆਂ, ਅਰਟਿਗਾ ਵੈਨਸ, ਉਹ ਵੀ ਪ੍ਰੋਪਰ ਰਾਊਂਡ ਦਾ ਕਲੌਕ ਆਪਣਾ ਉਹਨਾਂ ਦਾ ਜੋ ਵੀ ਉਹਨਾਂ ਦਾ ਬੀਟ ਸਿਸਟਮ ਹੈਗਾ, ਆਪਣੀ ਬੀਟ ਦੇ ਵਿੱਚ ਰਾਊਂਡ ਦਾ ਕਲੌਕ ਚੱਕਰ ਮਾਰਦੀਆਂ, ਨਾਲੇ ਸਾਇਰਨ ਵਗੈਰਾ ਵਜਾ ਕੇ ਮਾਰਦੀਆਂ ਤੇ ਬੜਾ ਵਧੀਆ ਅਸੀਂ ਫੁੱਲ ਪ੍ਰੂਫ ਪ੍ਰਬੰਧ ਕੀਤੇ ਹੈ ਜੀ।
ਸਰ, ਜਿੱਦਾਂ ਕਿ ਹੁਣ ਪਰਸੋਂ ਤੁਸੀਂ ਵੀ ਦੱਸਿਆ ਕਿ ਦੁਸਹਿਰਾ ਹੈਗਾ, ਤਾਂ ਦੁਸਹਿਰੇ ਮੌਕੇ ਉੱਤੇ ਜੇ ਕੋਈ ਸ਼ਰਾਰਤੀ ਅਨਸਰ ਉੱਤੇ ਖਾਸ ਨਿਗਰਾਨੀ ਜਿਹੜੀ ਰੱਖਣ ਵਾਸਤੇ ਹੋਰ ਕੋਈ, ਕਿਉਂਕਿ ਜਿੱਥੇ ਪੰਜਾਬ ਪੁਲਿਸ ਡਿਊਟੀ ਦੇ ਉੱਤੇ ਤੈਨਾਤ ਹੈਗੀ ਆ, ਤਾਂ ਹੋਰ ਫੋਰਸਿਸ ਵੀ ਜਿਹੜੀਆਂ ਤੈਨਾਤ ਨਾਲ ਹੈਗੀਆਂ, ਉਹਨਾਂ ਦੀ ਵੀ ਮਦਦ ਲਿੱਤੀ ਜਾ ਰਹੀ ਹੈ?
ਬਿਲਕੁਲ ਜੀ, ਸਾਡੇ ਜਿਹੜੇ ਹੈਗੇ ਡਿਸਟ੍ਰਿਕਟ ਦੀ ਸਪੈਸ਼ਲ ਬ੍ਰਾਂਚ ਹੈ, ਨਾਲੇ ਆਪਣਾ ਸਾਡੇ ਇੰਟੈਲੀਜੈਂਸ ਵਿੰਗ ਹੈ, ਅਸੀਂ ਉਹਨਾਂ ਦੀ ਵੀ ਹੈਲਪ ਲੈਂਦੇ ਹਾਂ ਤੇ ਕੋਈ ਵੀ ਸ਼ਰਾਰਤੀ ਅਨਸਰ ਹੋਏ ਅਸੀਂ ਉਹਨੂੰ ਨੈਬ ਕਰਨ ਲਈ ਪੂਰੇ ਹੈਗੇ ਆ, ਤਿਆਰ ਹੈਗੇ ਆ ਤੇ ਅਸੀਂ ਹਰ ਮਾੜੇ ਬੰਦੇ ਤੇ ਅਸੀਂ ਬਿਲਕੁਲ ਪੂਰੀ ਦੀ ਪੂਰੀ ਨਜ਼ਰ ਹੈ ਜੀ।
ਸਰ, ਲਾਸਟ ਸਵਾਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਰਣਜੀਤ ਐਵਨਿਊ ਦੇ ਵਿੱਚ ਖਾਸ ਤੌਰ ਦੇ ਉੱਤੇ ਸ਼ਾਮ ਵੇਲੇ ਨਾਕਾ ਲੱਗਦਾ ਹੈ, ਕਾਫੀ ਹਾਈਟੈਕ ਨਾਕਾ ਕਹਿ ਸਕਦੇ ਹਾਂ, ਉਸ ਨਾਕੇ ਦੌਰਾਨ ਕਈ ਸ਼ਰਾਰਤੀ ਅਨਸਰ ਵੀ ਫੜੇ ਜਾਂਦੇ ਨੇ, ਤਾਂ ਜਿੱਦਾਂ ਦੁਸਹਿਰਾ ਜਿਹੜਾ ਕਹਿ ਸਕਦੇ ਹਾਂ ਕਿ ਬਿਲਕੁਲ ਦੋ ਦਿਨ ਬਾਅਦ ਦੁਸਹਿਰਾ ਹੈ, ਤਾਂ ਉਸ ਤੋਂ ਬਾਅਦ ਦੀਵਾਲੀ ਦੇ ਦਿਨ ਨੇੜੇ ਆ, ਤਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਲਾਇਸੈਂਸੀ ਹਥਿਆਰ ਵਾਲੇ ਜਾਂ ਫਿਰ ਕਈ ਵਾਰ ਹੁੰਦਾ ਕਿ ਆਪਣੇ ਫਾਦਰ ਸਾਹਿਬ ਦੇ ਹਥਿਆਰ ਤੋਂ ਬੱਚੇ ਹਥਿਆਰ ਲੈ ਆਉਂਦੇ ਨੇ, ਮਾਰਕੀਟ ਦੇ ਵਿੱਚ ਘੁੰਮਦੇ ਨੇ, ਤਾਂ ਉਹਨਾਂ ਦੇ ਉੱਤੇ ਕੋਈ ਖਾਸ ਨਕੇਲ ਕੱਸਣ ਵਾਸਤੇ ਜਾਂ ਕੋਈ ਕੋਈ ਖਾਸ ਆਰਡਰ ਕੀਤੇ ਗਏ ਹੋਣ?
ਦੇਖੋ ਜੀ, ਜਿਹੜਾ ਤਾਂ ਲਾਇਸੈਂਸੀ ਹਥਿਆਰ ਹੈ, ਮੈਂ ਲੋਕਾਂ ਦੇ ਨੌਲੇਜ ਲਿਆ ਕੇ ਲਿਆਉਣਾ ਚਾਹੁੰਦਾ ਕਿ ਜਿਹੜਾ ਬੰਦਾ ਲਾਇਸੈਂਸ ਹੋਲਡਰ ਹੈ, ਸਿਰਫ ਉਹੀ ਹਥਿਆਰ ਕੈਰੀ ਕਰ ਸਕਦਾ ਹੈ, ਨੋਬਡੀ ਐਲਸ। ਮਤਲਬ ਕਿ ਜੇ ਇਹ ਬੰਦੇ ਦਾ ਹਥਿਆਰ ਹੈ, ਬੀ ਵੀ ਨਹੀਂ ਕੈਰੀ ਕਰ ਸਕਦਾ, ਨਾ ਉਹਦੀ ਵਾਈਫ, ਨਾ ਬੱਚੇ, ਨਾ ਉਹਦੇ ਫਾਦਰ ਮਦਰ, ਕੋਈ ਕੈਰੀ ਨਹੀਂ ਕਰ ਸਕਦਾ। ਜੇ ਕੋਈ ਯੂਜ਼ ਕਰੇਗਾ ਜਾਂ ਕੈਰੀ ਕਰੇਗਾ, if the person is not licence holder, ਜੇ ਉਹਦੇ ਲਾਇਸੈਂਸ ਤੇ ਇੱਕ ਪਾਰਟਿਕੂਲਰ ਵੈਪਨ ਜੇ ਤਾਂ ਚੜ੍ਹਿਆ ਤਾਂ ਠੀਕ ਹੈ, ਜੇ ਉਹਦੇ ਜੇ ਉਹ ਲਾਇਸੈਂਸ ਹੋਲਡਰ ਹੈ ਤੇ ਉਹ ਫਿਰ ਵੀ ਉਹ ਕਿਸੇ ਹੋਰ ਦਾ ਹਥਿਆਰ ਲੈ ਕੇ ਆਇਆ, ਉਹ ਨਜਾਇਜ਼ ਹੀ ਮੰਨਿਆ ਜਾਂਦਾ ਹੈ। ਇਹ ਮੈਂ ਲੋਕਾਂ ਦੀ ਨੌਲੇਜ ਵਿੱਚ ਲਿਆਉਣਾ ਚਾਹੁੰਦਾ। ਇਹ ਨਹੀਂ ਹੋ ਸਕਦਾ ਕਿ ਮੇਰਾ ਲਾਇਸੈਂਸ ਬਣਿਆ ਜੀ, ਮੇਰਾ ਤਾਂ ਆਹ ਹਥਿਆਰ ਸੀ, ਪਰ ਮੈਂ ਆਪਣੇ ਫਾਦਰ ਸਾਹਿਬ ਦਾ ਲਿਆ। ਬਿਲਕੁਲ ਨਹੀਂ, ਉਹ ਬਿਲਕੁਲ ਗਲਤ ਗੱਲ ਹੈ। ਉਹ ਨਜਾਇਜ਼ ਵੈਪਨ ਮੰਨਿਆ ਜਾਏਗਾ। ਜਿਹਦਾ ਲਾਇਸੈਂਸ ਹੈ, ਉਹੀ ਆਪਣਾ ਹਥਿਆਰ ਕੈਰੀ ਕਰ ਸਕਦਾ। ਤੇ ਬਾਕੀ ਜੇ ਕਿਸੇ ਕੋਲੋਂ ਨਜਾਇਜ਼ ਫੜਿਆ ਜਾਂਦਾ ਹੈ ਇਨ ਐਨੀ ਵੇ, ਤੇ ਉਹ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਇਸ ਦੇ ਵਿੱਚ ਇਹ ਵੀ ਹੋਏਗਾ ਕਿ ਜਿਹਦਾ ਲਾਇਸੈਂਸ ਹੋਏਗਾ, ਜਿਹਦਾ ਵੈਪਨ ਹੋਏਗਾ, ਉਹਦੇ ਤੇ ਵੀ ਕਾਰਵਾਈ ਹੋਏਗੀ ਤੇ ਜਿਹੜਾ ਲੈ ਕੇ ਆਇਆ ਹੋਊਗਾ ਉਸ ਦੇ ਉੱਤੇ ਵੀ ਕਾਰਵਾਈ ਹੋਊਗੀ?
ਬਿਲਕੁਲ ਜੀ, ਜੇ ਕਿਸੇ ਨੇ ਆਪਣਾ ਹਥਿਆਰ ਕਿਸੇ ਹੋਰ ਨੂੰ ਦਿੱਤਾ ਜਾਂ ਕੋਈ ਤੁਹਾਡਾ ਚੱਕ ਕੇ ਲੈ ਆਇਆ, ਉਸ ਲਾਇਸੈਂਸ ਹੋਲਡਰ ਤੇ ਵੀ ਪ੍ਰੋਪਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅੰਡਰ ਰੈਲੇਵੈਂਟ ਸੈਕਸ਼ਨਸ।
ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾਤਰ ਇਹੀ ਹੁੰਦਾ ਕਿ ਸ਼ਾਮ ਵੇਲੇ ਜਦੋਂ ਰਣਜੀਤ ਐਵਨਿਊ ਨੂੰ ਨਿਕਲਦੇ ਨੇ ਤਾਂ ਗੱਡੀ ਥੱਲੇ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਨਾ ਕਹਿ ਸਕਦੇ ਹਾਂ ਕਿ ਮਾਹੌਲ ਹੀ ਇੱਦਾਂ ਦਾ ਸਿਰ ਚੁੱਕਿਆ। ਜਿਹੜਾ ਨੌਜਵਾਨ ਹੈਗੇ ਨੇ, ਉਹ ਇਹੀ ਚਾਹੁੰਦੇ ਨੇ ਹਾਂ ਵੀ ਗੱਡੀ ਥੱਲੇ ਹੋਵੇ ਹਥਿਆਰ, ਚਾਹੇ ਘਰਦਿਆਂ ਦਾ ਕੋਈ ਵੀ ਹੋਵੇ, ਉਹ ਲੈ ਕੇ ਨਾਲ ਆਉਂਦੇ ਨੇ ਸਿਰਫ ਇੱਕ ਫੋਕੀ ਟੋਰ ਬਣਾਉਣ ਵਾਸਤੇ। ਤਾਂ ਉਹਨਾਂ ਦੇ ਉੱਤੇ ਹੁਣ ਪ੍ਰਸ਼ਾਸਨ ਕੜੀ ਨਿਗਰਾਨੀ ਤਹਿਤ ਕਹਿ ਸਕਦੇ ਕਿ ਕਾਰਵਾਈ ਜਿਹੜੀ ਆ ਪ੍ਰੋਪਰ ਕਰਦਾ ਦਿਖਾਈ ਦੇ।
ਬਿਲਕੁਲ, ਇਹ ਸਾਡੇ ਵੈਸੇ ਵੀ ਚੈਕਿੰਗ ਚੱਲਦੀ ਹੈ ਤੇ ਹੁਣ ਫੈਸਟੀਵਲ ਸੀਜ਼ਨ ਨੂੰ ਮੱਦੇਨਜ਼ਰ ਰੱਖਦੇ, ਜਿਵੇਂ ਮੈਂ ਤੁਹਾਨੂੰ ਕਿਹਾ, ਮਾਨਯੋਗ ਡੀਜੀਪੀ ਪੰਜਾਬ ਸਾਹਿਬ ਗੌਰਵ ਯਾਦਵ ਸਰ ਨੇ ਫੋਰਸ ਵੀ ਐਕਸਟਰਾ ਦਿੱਤੀ ਹੈ amritsar ਸ਼ਹਿਰ ਨੂੰ, ਤੇ ਸਾਡੇ round the clock twenty four hours ਨਾਕਾਬੰਦੀ ਚੱਲ ਰਹੀ ਹੈ। ਤੇ ਅਸੀਂ ਕੋਈ ਵੀ ਨਜਾਇਜ਼ ਵੈਪਨ, ਹਥਿਆਰ, ਕੋਈ ਵੀ ਨਜਾਇਜ਼ ਚੀਜ਼ ਮਿਲੇ, drunk driving, drink and drive, ਕੁਝ ਵੀ, ਅੰਡਰ ਰੈਲੇਵੈਂਟ ਸੈਕਸ਼ਨਸ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਲਾਸਟ ਵਾਲਾ, ਸਾਡੇ ਮਾਧਿਅਮ ਰਾਹੀਂ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਕੀ ਚੇਤਾਵਨੀ ਦੇਣੀ ਚਾਹੋ?
ਮੈਂ ਤਾਂ ਸ਼ਰਾਰਤੀ ਅਨਸਰਾਂ ਨੂੰ ਇਹੀ ਚੇਤਾਵਨੀ ਦੇਣਾ ਚਾਹੁੰਦਾ, amritsar ਤੁਹਾਡੇ ਲਈ ਜਗ੍ਹਾ ਨਹੀਂ ਹੈ। ਜੇ ਤੁਸੀਂ ਕੋਈ ਸ਼ਰਾਰਤ ਕਰਦੇ ਫੜੇ ਗਏ ਜਾਂ ਕਰਨ ਦੀ ਸਾਜ਼ਿਸ਼ ਵੀ ਕੀਤੀ, ਅਸੀਂ ਪੂਰੇ ਮੁਸਤੈਦ ਹਾਂ ਤੇ ਅਸੀਂ ਤੁਹਾਨੂੰ ਅੰਡਰ ਰੈਲੇਵੈਂਟ ਸੈਕਸ਼ਨਸ ਬੁੱਕ ਕਰਾਂਗੇ।
ਜੀ, ਧੰਨਵਾਦ। ਤਾਂ ਬਿਲਕੁਲ ਜੀ, ਜਿਵੇਂ ਤੁਸੀਂ ਦੇਖਿਆ ਸਨ ਸਾਡੇ ਨਾਲ ਆਲਾ ਅਧਿਕਾਰੀ ਆਲਮ ਵਿਜੇ sir, D C P law and order Amritsar, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਗੱਲਬਾਤ ਜਿਹੜੀ ਹੈ ਕੀਤੀ ਗਈ ਹੈ ਤੇ ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਗਈ ਹੈ, ਜਿਹੜੇ ਵੀ ਸ਼ਰਾਰਤੀ ਅਨਸਰ ਹੈਗੇ ਨੇ, ਜੋ ਸ਼ਰਾਰਤ ਕਰਨੀ ਚਾਹੁੰਦੇ ਨੇ ਜਾਂ ਫਿਰ ਕਰਦੇ ਸ਼ਰਾਰਤ ਫੜੇ ਗਏ, ਤਾਂ ਉਹਨਾਂ ਦੇ ਉੱਤੇ ਜਿਹੜੀ ਆ ਹੁਣ ਢੁਕਵੀਂ ਕਾਰਵਾਈ ਹੁਣ ਪੰਜਾਬ ਪੁਲਿਸ ਕਰਦੀ ਦਿਖਾਈ ਦੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।